ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ ਮਹੱਲਾ ਪੰਜਵਾਂ। ਸ਼ਲੋਕ। ਨਾਨਕ ਨਾਮ ਨਾਮ ਜਪ ਜਪਿਆ, ਅੰਤਰ ਬਾਹਰ ਰੰਗ। ਗੁਰ ਪੂਰੈ ਉਪਦੇਸਿਆ, ਨਰਕ ਨਾਹਿ ਸਾਧ ਸੰਗ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੋ ਅੰਦਰ ਬਾਹਰ ਪ੍ਰੇਮ ਨਾਲ ਹਰ ਵੇਲੇ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ ਹੈ, ਪੂਰੇ ਗੁਰੂ ਦੇ ਉਪਦੇਸ਼ ਦੀ ਬਰਕਤ ਅਤੇ ਸਾਧ ਸੰਗਤ ਕਾਰਨ ਉਹ ਨਰਕ ਵਿੱਚ ਨਹੀਂ ਜਾਂਦਾ। ਪੌੜੀ। ਨੰਨਾ ਨਰਕ ਪਰੇ ਤੇ ਨਾਹੀ, ਜਾ ਕੈ ਮਨ ਤਨ ਨਾਮ ਬਸਾਹੀ। ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮੈਂ ਨਾ ਹੋਏ ਖਪਤੇ। ਨੰਨਾ ਕਾਰ ਨ ਹੋਤਾ ਤਾਕੋ, ਨਾਮ ਮੰਤਰ ਗੁਰ ਦੀਨੋ ਜਾਕੋ। ਨਿਧ ਨਿਧਾਨ ਹਰਿ ਅੰਮ੍ਰਿਤ ਪੂਰੇ, ਤੈ ਬਾਜੇ ਨਾਨਕ ਅਨਹਦ ਤੂਰੇ। ਨੰਨਾ, ਜਿਨ੍ਹਾਂ ਦੇ ਮਨ ਤਨ ਵਿੱਚ ਵਾਹਿਗੁਰੂ ਦਾ ਨਾਮ ਟਿਕਿਆ ਰਹਿੰਦਾ ਹੈ, ਉਹ ਨਰਕ ਵਿੱਚ ਨਹੀਂ ਪੈਂਦੇ। ਜੋ ਗੁਰਮੁਖ ਬਣ ਕੇ ਸੁੱਖਾਂ ਦਾ ਖਜ਼ਾਨਾ ਵਾਹਿਗੁਰੂ ਦਾ ਨਾਮ ਜਪਦੇ ਹਨ, ਉਹ ਮਾਇਆ ਦੀ ਜ਼ਹਿਰ ਵਿੱਚ ਨਹੀਂ ਖਪਦੇ। ਜਿਨ੍ਹਾਂ ਨੂੰ ਗੁਰੂ ਨੇ ਨਾਮ ਮੰਤਰ ਬਖਸ਼ਿਆ ਹੈ, ਉਹਨਾਂ ਨੂੰ ਜ਼ਿੰਦਗੀ ਵਿੱਚ ਕੋਈ ਰੁਕਾਵਟ ਪੇਸ਼ ਨਹੀਂ ਆਉਂਦੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਹੜੇ ਹਿਰਦੇ ਸੁੱਖਾਂ ਦੇ ਖਜ਼ਾਨੇ ਵਾਹਿਗੁਰੂ ਦੇ ਨਾਮ ਅੰਮ੍ਰਿਤ ਨਾਲ ਭਰੇ ਰਹਿੰਦੇ ਹਨ, ਉਹਨਾਂ ਦੇ ਅੰਦਰ ਅਨਹਦ ਨਾਦ ਵੱਜਦਾ ਰਹਿੰਦਾ ਹੈ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਵਿਕਾਰ। ਨਾਨਕ ਸੇਉ ਅਰਾਧੀਐ, ਅੰਤ ਨ ਪਾਰਾਵਾਰ। ਜਿਸ ਦੀ ਇੱਜ਼ਤ ਗੁਰੂ ਪਰਮੇਸ਼ਰ ਨੇ ਬਚਾਈ ਹੈ, ਉਸ ਨੇ ਠੱਗੀ, ਮੋਹ ਅਤੇ ਪਾਪ ਆਦਿਕ ਸਭ ਛੱਡ ਦਿੱਤੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਸ ਮਾਲਕ ਦੀ ਬੰਦਗੀ ਕਰਨੀ ਚਾਹੀਦੀ ਹੈ ਜਿਸ ਦਾ ਭੇਤ ਨਹੀਂ ਪੈ ਸਕਦਾ, ਜਿਸ ਦੀ ਹਸਤੀ ਦਾ ਆਰ ਪਾਰ ਨਹੀਂ ਲੱਭ ਸਕਦਾ। ਪੌੜੀ। ਪੱਪਾ ਪਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟ ਅਪਰਾਧੂ, ਅੰਮ੍ਰਿਤ ਨਾਮ ਜਪੇ ਮਿਲ ਸਾਧੂ।
ਪਰਪਚ ਧਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਸ਼ਾਹ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਪੱਪਾ। ਉਸ ਦੀ ਹੱਦ ਦਾ ਪਾਰ ਕੋਈ ਨਹੀਂ ਪਾ ਸਕਿਆ। ਪਰਮਾਤਮਾ ਅਪਹੁੰਚ ਹੈ। ਉਹ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਜੋ ਸਾਧੂ ਗੁਰੂ ਨੂੰ ਮਿਲ ਕੇ ਪ੍ਰਭੂ ਦਾ ਅੰਮ੍ਰਿਤ ਨਾਮ ਜਪਦੇ ਹਨ, ਉਹ ਕਰੋੜਾਂ ਅਪਰਾਧੀ ਵੀ ਪਵਿੱਤਰ ਹੋ ਜਾਂਦੇ ਹਨ। ਜਿਸ ਨੂੰ ਪਰਮਾਤਮਾ ਆਪ ਬਚਾਉਂਦਾ ਹੈ, ਉਸ ਦੇ ਅੰਦਰੋਂ ਧੋਖਾ, ਫਰੇਬ, ਮੋਹ ਆਦਿਕ ਮਿਟ ਜਾਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਹ ਅਕਾਲ ਪੁਰਖ ਸਿਰ ਉੱਤੇ ਛੱਤਰ ਧਾਰਨ ਕਰਨ ਵਾਲਾ ਸੱਚਾ ਪਾਤਸ਼ਾਹ ਹੈ। ਕੋਈ ਹੋਰ ਉਸ ਦੀ ਬਰਾਬਰੀ ਨਹੀਂ ਕਰ ਸਕਦਾ। ਸ਼ਲੋਕ। ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ, ਫਿਰ ਨ ਮਿਟੇ ਨਿਤ ਨੀਤ। ਮਨ ਨੂੰ ਜਿੱਤਣ ਨਾਲ ਮੌਤ ਦੀ ਫਾਹੀ ਕੱਟ ਜਾਂਦੀ ਹੈ, ਭਟਕਣਾ ਮੁੱਕ ਜਾਂਦੀ ਹੈ ਅਤੇ ਫਤਿਹ ਹਾਸਲ ਹੋ ਜਾਂਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੂੰ ਗੁਰੂ ਪਾਸੋਂ ਆਤਮਿਕ ਅਡੋਲਤਾ ਹਾਸਲ ਹੁੰਦੀ ਹੈ, ਉਸ ਦਾ ਮੁੜ ਮੁੜ ਦਾ ਆਉਣਾ ਜਾਣਾ ਮਿਟ ਜਾਂਦਾ ਹੈ। ਪੌੜੀ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲਯੁਗ ਮੈਂ ਪਾਇਆ। ਫਿਰ ਈਆ ਔਸਰ ਚਰੈ ਨ ਹਾਥਾ, ਨਾਮ ਜਪੋ ਤੋ ਕਟਿਐ ਫਾਸਾ। ਫਿਰ ਫਿਰ ਆਵਣ ਜਾਣ ਨ ਹੋਈ, ਏਕੈ ਏਕ ਜਪੋ ਜਪ ਸੋਈ। ਕਰੋ ਕਿਰਪਾ ਪ੍ਰਭ ਕਰਨੈ ਹਾਰੇ, ਮੇਲ ਲਿਓ ਨਾਨਕ ਬੇਚਾਰੇ। ਫੱਫਾ। ਹੇ ਭਾਈ, ਤੂੰ ਅਨੇਕਾਂ ਜੂਨਾਂ ਵਿੱਚ ਭਟਕਦਾ ਆਇਆ ਹੈ। ਹੁਣ ਤੈਨੂੰ ਕਲਯੁੱਗ ਵਿੱਚ ਮਨੁੱਖਾ ਦੇਹ ਹਾਸਲ ਹੋਈ ਹੈ, ਜੋ ਬੜੀ ਮੁਸ਼ਕਲ ਨਾਲ ਮਿਲਦੀ ਹੈ। ਅਜਿਹਾ ਸੁਨਹਿਰਾ ਮੌਕਾ ਮੁੜ ਨਹੀਂ ਮਿਲਣਾ। ਪ੍ਰਭੂ ਦਾ ਨਾਮ ਜਪਣ ਨਾਲ ਮਾਇਆ ਦੀ ਫਾਹੀ ਕੱਟ ਸਕਦੀ ਹੈ।
ਸਿਰਫ ਪਰਮੇਸ਼ਰ ਦਾ ਨਾਮ ਜਪਿਆ ਕਰ। ਇਸ ਨਾਲ ਮੁੜ-ਮੁੜ ਜਨਮ ਮਰਨ ਦਾ ਗੇੜ ਮੁੱਕ ਜਾਏਗਾ। ਗੁਰੂ ਨਾਨਕ ਸਾਹਿਬ ਅਰਜ਼ੋਈ ਕਰਦੇ ਹਨ, ਹੇ ਸਿਰਜਣਹਾਰ ਪ੍ਰਭੂ, ਮਿਹਰ ਕਰ, ਇਸ ਵਿਚਾਰੇ ਨੂੰ ਆਪਣੇ ਚਰਨਾਂ ਨਾਲ ਜੋੜ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।